ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਔਰ ਹੋਰ ਸੁਣਾਓ ਜੀ, ਕੰਮਕਾਰ ਕਿਵੇਂ ਘਰ ਦੇ? ਤੇ ਆਪਾਂ ਰੱਖ ਰਹੇ ਸੀਗੇ ਮੱਝ ਵਾਸਤੇ ਲੇਟੀ। ਇੱਕੋ ਹੀ ਮੱਝ ਆਪਾਂ, ਉਹਦੇ ਲਈ ਲੇਟੀ ਬਣਾ ਰਹੇ ਹਾਂ। ਲੇਟੀ ਹੈ ਜਿਹੜੀ, ਉਹ ਆਪਾਂ ਰਿੰਨ ਕੇ ਹੈ ਨਾ ਉਹਨੂੰ ਪਾਉਂਦੇ ਹਾਂ, ਵੈਸੇ ਹੀ ਨਹੀਂ, ਪਾਣੀ 'ਚ ਭਿਉਂ ਕੇ ਨਹੀਂ ਪਾਉਂਦੇ, ਉਹਨੂੰ ਰਿੰਨ ਕੇ ਪਾਉਂਦੇ ਹਾਂ। ਦੇਖੋ, ਇੱਕ ਮੱਝ ਲਈ ਮੈਂ ਲੇਟੀ ਪਾਉਂਗੀ ਦੋ ਵਾਟੀਆਂ, ਔਰ ਇੱਕ ਵਾਟੀ ਆਪਾਂ ਹੋਰ ਤਿੰਨ ਵਾਟੀਆਂ ਪਾਵਾਂਗੇ। ਪਹਿਲਾਂ ਅਸੀਂ ਬੇਸਣ ਵੀ ਵਿੱਚ ਹੀ ਪਾ ਦਿੰਦੇ ਸੀਗੇ, ਪਰ ਹੁਣ ਬੇਸਣ ਮੈਂ ਅੱਜ ਨਹੀਂ ਪਾਉਂਦੀ, ਕਿਉਂ ਬੇਸਣ ਨਾਲ ਜਿਹੜਾ ਕਿ ਥੱਲੇ ਜੇ ਲੱਗ ਜਾਂਦੀ ਹੈ, ਤਾਂ ਕਰਕੇ ਮੈਂ ਬੇਸਣ ਹੈ ਜਿਹੜਾ ਉਹ ਅਲੱਗ ਤੋਂ ਪਾਉਂਗੀ ਇਹਦੇ ਵਿੱਚ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਚੁੱਲ੍ਹੇ ਕੋਲੇ। ਲਓ ਜੀ, ਚੁੱਲ੍ਹੇ 'ਚ ਪਾਉਣਾ, ਚੁੱਲ੍ਹੇ ਦੇ ਵਿੱਚ ਅੱਗ ਮਚਾ ਕੇ ਤੇ ਫਿਰ ਆਪਾਂ ਰੱਖ ਦਾਂਗੇ ਇਹਦੇ ਉੱਪਰ ਲੇਟੀ। ਫਿਰ ਤੁਹਾਨੂੰ ਦਿਖਾਉਂਦੀ ਹਾਂ, ਮੈਂ ਅੱਗ ਮਚਾ ਲਵਾਂ। ਤਾਂ ਹਾਂਜੀ, ਹੁਣ ਆਪਾਂ ਇਹਦੇ ਵਿੱਚ ਦੇਖੋ ਗੁੜ ਪਾਉਣਾ ਆ। ਔਰ ਜੇਕਰ ਤੁਹਾਡੀ ਮੈਂਸ ਦੁੱਧ ਜਿਹੜਾ ਘੱਟ ਦਿੰਦੀ ਹੈ, ਤਾਂ ਇਹਦੇ ਲਈ ਆਪਾਂ ਨੇ ਚਿੱਟਾ ਜੀਰਾ ਲਿਆ ਹੋਇਆ, ਮੁੱਠੀ ਘੀ ਪਾ ਦਿੰਦੇ ਹੁੰਦੇ ਆਪਾਂ। ਔਰ ਇੱਕ ਲਿਆ ਹੋਇਆ ਆਪਾਂ ਨੇ ਦਾਲੜਾ, ਦਸੌਰੂ ਘਿਓ ਕਹਿ ਦਿੰਦੇ ਉਹ। ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਚੁੱਲ੍ਹੇ ਉੱਪਰ ਮੈਂ ਜਿਹੜੀ ਕੜਾਹੀ ਹੈ ਰੱਖਤੀ ਹੈ। ਇੱਕ ਡੱਲਾ ਗੁੜ ਦਾ, ਚਾਹੇ ਤੁਸੀਂ ਵੱਧ ਵੀ ਪਾ ਸਕਦੇ ਹੋ, ਮੈਂ ਡੇਢ ਕੁ ਪਾਤਾ। ਮੁੱਠੀ, ਡੇਢ ਮੁੱਠੀ ਜੀਰੇ ਦੀ, ਚਿੱਟਾ ਜੀਰਾ ਹੁੰਦਾ ਇਹ ਮੱਝਾਂ ਲਈ। ਇਹ ਪਾਤਾ। ਤੇ ਥੋੜ੍ਹਾ ਜਿਹਾ ਘਿਓ ਪਾ ਦਾਂਗੇ। ਥੋੜ੍ਹੇ ਕੁ ਦਿਨ ਨੂੰ ਘਿਓ ਚਾਰ ਦਿੰਦੇ ਹੁੰਦੇ ਮੱਝ ਨੂੰ, ਫਿਰ ਆਪਾਂ ਵੈਸੇ ਵੀ ਲੇਟੀ ਪਾ ਇੱਕ ਆਪਾਂ ਲੇਟੀ ਦੇ ਵਿੱਚ ਰਿੰਨ ਕੇ ਉਹ ਤੋਂ ਬਾਅਦ ਚਾਰਨ ਵੇਲੇ ਕੈਲਸ਼ੀਅਮ ਪਾ ਦਿੰਦੇ ਹਾਂ।
ਘਿਓ ਜਿਹੜਾ ਜ਼ਰੂਰੀ ਹੁੰਦਾ, ਕਾੜ੍ਹੇ ਵੀ ਸਾਡੇ ਅਸੀਂ ਨੇ ਕੀਤੇ ਨੇ, ਉਸ ਕਰਕੇ ਫਿਰ ਇਹਦੇ ਵਿੱਚ ਅਸੀਂ ਹੁਣ ਕਾੜ੍ਹੇ ਵਾਲਾ ਸਮਾਨ ਜਿਹੜਾ ਉਹ ਪਾ ਦਿੰਦੇ ਹੁੰਦੇ ਹਾਂ। ਫਿਰ ਇਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ ਚੰਗੀ ਤਰ੍ਹਾਂ, ਜਿਹੜੀ ਰਿੱਝਣ ਵਾਸਤੇ ਪਾਣੀ ਖੁੱਲ੍ਹਾ ਪੈ ਜਾਂਦਾ ਤੇ। ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਹਿਲਾ ਦਾਂਗੇ। ਵਿੱਚ ਦੀ ਇੱਕ ਦੋ ਵਾਰ ਇਹਨੂੰ ਫਿਰ ਵੀ ਹਿਲਾ ਦਾਂਗੇ ਆਪਾਂ ਕਿ ਥੱਲੇ ਨਾ ਲੱਗੇ। ਇਸ ਤਰ੍ਹਾਂ। ਚਲੋ ਜੀ, ਲੇਟੀ ਆਪਾਂ ਨੇ ਰੱਖ ਦਿੱਤੀ ਹੈ। ਪਾਣੀ ਕਢਾਤਾ ਧੂਏ ਨੇ। ਲਓ ਜੀ, ਲੇਟੀ ਆਪਾਂ ਨੇ ਰੱਖਤੀ ਆ। ਹੁਣ ਆਪਾਂ ਕਰਦੇ ਹਾਂ ਘਰ ਦੇ ਹੋਰ ਕੰਮ। ਅਤੇ ਜੇਕਰ ਤੁਹਾਨੂੰ ਘਰ ਦੀ ਦੇਸੀ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।